ਜਿਹੜਾ Producer ਵੱਜਦਾ ਸੀਗਾ ਕੋਟ ਦੁੰਨੇ ਵਾਲਾ, ਉਹਦੀਆਂ ਵੀਡੀਓ ਆਉਂਦੀਆਂ ਸੀਗੀਆਂ, ਕੋਈ ਮੱਘਰ ਵੱਖੀ ਪਾੜ ਦੀ ਆ ਗਈ, ਕੋਈ ਕੁਛ ਆ ਗਈ, ਕੋਈ ਕੁਛ ਆ ਗਈ। ਉਹ ਬਣਾਉਣ ਵਾਲੇ ਪੰਜ ਸੱਤ ਜਣੇ ਸੀ, ਗਿਆਰਾਂ ਜਣੇ ਸੀ, ਪੰਦਰਾਂ ਜਣੇ ਸੀ, ਪਰ ਉਹਨਾਂ ਨੂੰ ਵੇਖਣ ਵਾਲੇ ਮਿਲੀਅਨ ਲੋਕ ਸੀਗੇ। ਤੇ ਲੋਕਾਂ ਦੇ ਅਕਸਰ ਗੱਲਾਂ ਦੇ ਵਿੱਚ ਇਹ ਹੁੰਦਾ ਸੀ, ਚਲੋ ਵੀ ਮੁੰਡਿਓ ਪੀਓ ਚਾਹ, ਮਤਲਬ ਇਹੋ ਜਿਹੇ ਸ਼ਬਦ ਲੋਕ ਵਰਤਦੇ ਸੀ, ਉਹਨਾਂ ਨੇ ਇੱਕ ਵਾਰੀ ਕਹੇ ਸੀ। ਤਾਂ ਆਪਾਂ ਕਹਿੰਦੇ ਸੀ ਉਹ ਗੰਦ ਪਾ ਰਿਹਾ, ਗੰਦ ਉਹ ਪਾ ਰਿਹਾ, ਪਰ ਉਹਨੂੰ ਫੈਲਾ ਕੌਣ ਰਿਹਾ? ਫੈਲਾਇਆ ਕਿਹਨੇ ਸੀ ਉਹ ਗੰਦ? ਉਹ ਫੈਲਾਉਣ ਵਾਲੇ ਆਪਾਂ ਸੀਗੇ। ਉਸੇ ਤਰ੍ਹਾਂ ਜਿਹੜੀ ਕਮਲ ਕੁੜੀ ਆ ਤੇ ਉਹਦਾ ਜਿਹੜਾ ਕਤਲ ਹੋਇਆ, ਬਹੁਤ ਸਾਰੇ ਲੋਕ ਕਹਿ ਰਹੇ ਆ ਗੰਦ ਖਤਮ ਹੋ ਗਿਆ ਜੀ, ਗੰਦ ਖਤਮ ਹੋ ਗਿਆ। ਪਹਿਲਾਂ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਤੁਹਾਡੇ ਪੰਜਾਬ ਦੇ ਸਿਨੇਮਿਆਂ ਦੇ ਵਿੱਚ ਲੱਗਦੀਆਂ, ਕੀ ਉਹਦੇ ਵਿੱਚ ਕੋਈ ਗੰਦ ਮੰਦ ਨਹੀਂ ਹੁੰਦਾ? ਉੱਥੇ ਜਾ ਕੇ ਉਹ ਜਿਹੜੀਆਂ ਸਿਨੇਮੇ ਦੇ ਵਿੱਚ ਲੋਕ ਪੈਸੇ ਭਰ ਕੇ ਉਹ ਫਿਲਮਾਂ ਵੇਖ ਕੇ ਆਉਂਦੇ ਆ। ਆਹ ਜਿਹੜੀ ਇੱਕ ਹੋਰ ਫਿਲਮ ਸੀਗੀ, ਪਤਾ ਨਹੀਂ ਬੋਬੀ ਦਿਓਲ ਦੀ ਆਈ ਸੀ, ਉਹ ਚ ਦੱਸਿਆ ਸੀ, ਕਹਿੰਦੇ ਐਂ ਕੀਤਾ ਜੀ ਉਹਨੇ, ਆਹ ਕੀਤਾ, ਐਨੀਮਲ ਮੂਵੀ ਸੀ ਕਹਿੰਦੇ, ਆਪਾਂ ਤਾਂ ਵੇਖੀ ਹੀ ਆ, ਬਸ ਜਿਵੇਂ ਕਹਿ ਲਓ ਸੁਣਿਆ ਹੀ ਆ। ਉਹ ਕਹਿੰਦੇ ਐਂ ਜੀ ਐਂ ਜੀ ਆ, ਲੋਕ ਪੈਸਾ ਭਰ ਭਰ ਕੇ ਉਹ ਫਿਲਮਾਂ ਵੇਖ ਕੇ ਆਏ ਆ। ਤਾਂ ਤੁਸੀਂ ਇਹ ਗੱਲ ਦੱਸੋ, ਗੰਦ ਨੂੰ ਫੈਲਾਉਣ ਵਾਲੇ ਕੌਣ ਆ? ਜੇ ਅੱਜ ਮੈਂ ਲੋਕਾਂ ਨੂੰ ਇਹ ਕਹਿਣਾ ਕਿ ਅੱਜ ਮੀਡੀਆ ਚੈਨਲ ਦੱਸ ਰਹੇ ਆ ਕਿ ਉਹਦੇ ਜਿਹੜੇ ਫੋਲੋਵਰ ਸੀ ਉਹ ਕਹਿੰਦੇ ਚਾਰ ਲੱਖ ਦੇ ਕਰੀਬ ਆ, ਤਾਂ ਮੈਂ ਪਹਿਲਾਂ ਤਾਂ ਕਹਿਣ ਵਾਲੇ ਲੋਕਾਂ ਨੂੰ ਕਹਿਣਾ ਆਪਦੇ ਰਿਸ਼ਤੇਦਾਰ, ਆਪਦੇ ਚਾਚੇ ਤਾਇਆਂ ਦੇ ਬੱਚਿਆਂ ਦਾ ਪਤਾ ਕਰ ਲਓ, ਕਿਤੇ ਉਹਨਾਂ ਨੇ ਵੀ ਫੋਲੋ ਨਾ ਕੀਤਾ ਹੋਵੇ। ਉਹ ਤਾਂ ਕੱਲੀ ਕਮਲ ਸੀ, ਉਹਨੂੰ ਚਾਰ ਲੱਖ ਲੋਕ ਕੌਣ ਸੀ ਜਿਨ੍ਹਾਂ ਨੇ ਫੋਲੋ ਕੀਤਾ? ਇਹ ਤਾਂ ਮਤਲਬ ਕਿ ਅਸੀਂ ਗੰਦ ਵੇਖਣ ਦੇ ਸ਼ੌਕੀਨ ਹੈਗੇ ਆ, ਅਸੀਂ ਉਹ ਗੰਦ ਵੇਖਦੇ ਆ। ਅੱਜ ਮੈਂ ਇਹ ਗੱਲ ਕਰਾਂ ਕਿ ਗੰਦ ਪੈ ਕਿਉਂ ਰਿਹਾ, ਮੈਂ ਵੀ ਦੱਸੂਗਾ। ਉਦੋਂ ਪਹਿਲਾਂ ਮੈਂ ਗੱਲ ਇਹ ਕਰਾਂ ਕਿ ਗੰਦ ਪਾਉਣ ਵਾਲਾ ਇੱਕ ਜਣਾ ਹੁੰਦਾ, ਉਹਨੂੰ ਵੇਖਣ ਵਾਲੇ ਲੱਖਾਂ ਹੁੰਦੇ ਆ ਤੇ ਫੈਲਾਉਣ ਵਾਲੇ ਹਜ਼ਾਰਾਂ ਹੁੰਦੇ ਆ। ਜਿਹੜੇ ਸ਼ੇਅਰ ਕਰਦੇ ਉਹ ਕੌਣ ਆ, ਪਤਾ ਕਰੋ ਕਿ ਉਹ ਸਾਥ ਨਹੀਂ ਦੇ ਰਹੇ ਗੰਦ ਪਾਉਣ ਦੇ ਵਿੱਚ। ਤਾਂ ਮੇਰੀ ਬੇਨਤੀ ਆ ਕਿ ਮੈਂ ਕੋਈ ਉਹ ਬੀਬਾ ਦੀ ਕੋਈ ਸਪੋਰਟ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਸੱਚ ਆ ਬਈ ਉਹ ਸੱਚ ਆ। ਹੁਣ ਮੈਂ ਇਹ ਗੱਲ ਕਰਦਾ ਵੀ ਗੰਦ ਪੈਂਦਾ ਕਿਉਂ ਆ। ਬਹੁਤ ਸਾਰੀਆਂ ਧੀਆਂ ਇਹੋ ਜਿਹੀਆਂ ਜਿਹੜੀਆਂ ਬਹੁਤ ਚੰਗੇ ਮੈਸੇਜ ਦਿੰਦੀਆਂ ਤੇ ਉਹਨਾਂ ਦਾ ਸਾਨੂੰ ਨਾਂ ਤੱਕ ਨਹੀਂ ਪਤਾ ਹੋਣਾ। ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਦੇਸ਼ ਨੂੰ ਜਾਗਰੂਕ ਕਰਨ ਦੇ ਵਿੱਚ ਸਾਥ ਦੇ ਰਹੇ ਆ, ਉਹਨਾਂ ਦਾ ਸਾਨੂੰ ਨਾਂ ਨਹੀਂ ਪਤਾ ਹੋਣਾ। ਮੈਂ ਅੱਜ ਲੋਕੋ ਤੁਹਾਨੂੰ ਪੁੱਛ ਲੈਣਾ ਕਿ ਤੁਸੀਂ ਜੋਤੀਬਾ ਫੂਲੇ ਜੀ ਬਾਰੇ ਜਾਣਦੇ ਹੋ? ਬਾਬਾ ਸਾਹਿਬ ਨੇ ਸ਼ੂਦਰਾਂ ਵਾਸਤੇ ਕੀ ਕੀਤਾ, ਕੀ ਤੁਸੀਂ ਜਾਣਦੇ ਹੋ? ਫੂਲਨ ਦੇਵੀ ਕੌਣ ਸੀ ਜਾਣਦੇ ਹੋ? ਮਾਤਾ ਸਵਿਤਰੀ, ਜਿਹੜਾ ਕਹਿ ਲਓ ਸਵਿਤਰੀ ਬਾਈ ਕੌਣ ਸੀ? ਮਾਤਾ ਸਵਿਤਰੀ ਬਾਈ ਜਾਣਦੇ ਹੋ? ਸਵਿਤਰੀ ਬਾਈ ਫੂਲੇ ਨਹੀਂ ਜਾਣਦੇ। ਤੁਹਾਨੂੰ ਕਈਆਂ ਦੇ ਨਾਂ ਪਤਾ ਪੁੱਛੇ ਤਾਂ ਤੁਸੀਂ ਨਹੀਂ ਦੱਸਣੇ। ਤੁਹਾਨੂੰ ਉਹਨਾਂ ਧੀਆਂ ਦੇ ਜੇ ਨਾਂ ਪੁੱਛ ਲਈਏ ਜਿਹੜਾ ਅੱਜ ਰੱਬ ਦੇ ਨਾਲ ਚੱਲਣ ਦੀ ਮੱਤ ਦੇ ਰਹੇ ਹੋਣਗੇ, ਨਹੀਂ ਪਤਾ ਹੋਣਾ। ਕੋਈ ਇਹੋ ਜਿਹੇ ਦੋਨਾਂ ਜੀਆਂ ਦੀ ਜੋੜੀ ਦਾ ਪਤਾ ਹੈਗਾ ਤੁਹਾਨੂੰ ਜਿਹੜੇ ਗੁਰੂ ਸਾਹਿਬ ਦਾ ਜਾਂ ਕਿਸੇ ਪੀਰ ਪੈਗੰਬਰ ਦਾ, ਕਿਸੇ ਧਾਰਮਿਕ ਦੀ ਸੇਵਾ ਕਰਦੇ ਹੋਣ ਤੇ ਲੋਕਾਂ ਨੂੰ ਜਾਗਰੂਕ ਕਰਦੇ ਹੋਣ ਰੱਬ ਪ੍ਰਤੀ, ਕਿ ਉਹਨਾਂ ਦਾ ਤੁਹਾਨੂੰ ਨਾਂ ਪਤਾ? ਨਹੀਂ ਪਤਾ। ਅਸੀਂ ਖੁਦ ਉਹ ਚੀਜ਼ਾਂ ਵੇਖ ਰਹੇ ਹਾਂ। ਤੁਹਾਡੀਆਂ ਆਈਡੀਆਂ ਤੇ ਬਹੁਤ ਕੁਝ ਸ਼ੇਅਰ ਹੋਇਆ ਹੁੰਦਾ, ਪਰ ਬਹੁਤ ਘੱਟ ਉਹ ਆਈਡੀਆਂ ਹੁੰਦੀਆਂ ਜਿਨ੍ਹਾਂ ਤੇ ਕੁਝ ਚੰਗਾ ਸ਼ੇਅਰ ਹੋਇਆ ਹੁੰਦਾ। ਤਾਂ ਇਹਦੇ ਵਿੱਚ ਗੰਦ ਫੈਲਾਉਣ ਦੇ ਵਿੱਚ ਇੱਕ ਬੰਦਾ ਹੁੰਦਾ, ਉਹ ਗੰਦ ਪਾ ਰਿਹਾ ਹੁੰਦਾ, ਤੇ ਗੰਦ ਫੈਲਾਉਣ ਵਾਲੇ ਹਜ਼ਾਰਾਂ, ਗੰਦ ਨੂੰ ਸ਼ੇਅਰ ਕਰਨ ਵਾਲੇ ਹਜ਼ਾਰਾਂ ਤੇ ਗੰਦ ਨੂੰ ਵੇਖਣ ਵਾਲੇ ਲੱਖਾਂ ਲੋਕ ਹੁੰਦੇ ਆ। ਉਹਨਾਂ ਲੋਕਾਂ ਦਾ ਉਹ ਕਰੋ। ਥੱਲੇ ਕਮੈਂਟ ਆਏ ਪਏ ਹੁੰਦੇ ਆ, ਬੜਾ ਗੰਦ ਪਾਇਆ ਉਹਦੀ ਵੀਡੀਓ ਦੇ ਥੱਲੇ। ਇਹ ਤਾਂ ਮਤਲਬ ਕਿਸੇ ਨੇ ਵੇਖੀ ਆ ਉਹ ਵੀਡੀਓ, ਅਸੀਂ ਉਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ। ਇਸ ਕਰਕੇ ਭਰਾਵੋ, ਪਹਿਲਾਂ ਜਿਹੜੇ ਇਹੋ ਜਿਹੇ ਲੋਕਾਂ ਨੂੰ ਫੋਲੋ ਕਰਦੇ ਆ ਤਾਂ ਮੈਂ ਕਹੂੰਗਾ ਉਹ ਵੀ ਗੰਦ ਪਾਉਣ ਨਾਲੋਂ ਘੱਟ ਨਹੀਂਗਾ। ਆਈਡੀਆਂ ਚੈੱਕ ਕਰੋ ਕਿਹਨੇ ਕਿਹਨੇ ਉਹ ਕੀਤਾ, ਬੋਲਣ ਵਾਲੇ ਪਤਾ ਕਰੋ ਕਿਤੇ ਤੁਹਾਡੇ ਕੋਈ ਚਾਚੇ ਤਾਏ ਮਾਮੇ ਮਾਸੀ ਦਾ ਮੁੰਡਾ ਨਾ ਕੋਈ ਫੋਲੋ ਕਰੀ ਬੈਠਾ ਹੋਇਆ। ਗੰਦ ਫਿਲਮਾਂ ਦੇ ਵਿੱਚ ਬਹੁਤ ਪੈ ਰਿਹਾ, ਰੋਕੋ ਉਹਨੂੰ। ਆ ਗਾਣਿਆਂ 'ਚ ਕੀ ਹੋ ਰਿਹਾ? ਨੱਬੇ ਨੱਬੇ ਦਿਲ ਤੋੜਦੀ ਹੈ ਤਾਂ ਸਮਝੋਗੇ ਤਾਂ ਗੱਲ ਪਤਾ ਲੱਗੂਗਾ। ਇੱਕ ਗਾਣਾ ਆਇਆ ਸੀ ਐਵੇਂ ਲਾ ਨਾ ਅੰਦਾਜ਼ੇ ਗੱਲ ਮਿੱਤਰਾਂ ਨੂੰ, ਪਤਾ ਨਹੀਂ ਇਹ ਗਾਣਾ ਸੀਗਾ, ਤੇ ਉਹਦੇ ਵਿੱਚ ਇੱਕ ਕੁੜੀ ਟੱਪਾ ਗਾਉਂਦੀ ਆ, ਖਾਲੀ ਪਿਆ ਏ ਮੈਦਾਨ ਹਲੇ ਮੁੰਡਿਆ, ਪਤਾ ਨਹੀਂ ਮੌਕੇ ਤੇ ਚੌਕਾ ਮਾਰ ਮੁੰਡਿਆ। ਖਾਲੀ ਮੈਦਾਨ ਕਿਹਨੂੰ ਕਿਹਾ? ਉਹਦੇ ਵਿੱਚ ਕ੍ਰਿਕਟ ਦੀ ਤਾਂ ਗੱਲ ਹੀ ਨਹੀਂ ਹੋਈ ਸੀ, ਉਹਦੇ ਵਿੱਚ ਫੁੱਟਬਾਲ ਦੀ ਤਾਂ ਗੱਲ ਹੀ ਨਹੀਂ ਹੋਈ ਸੀ, ਕੋਈ ਵਾਲੀਬਾਲ ਦੀ ਗੱਲ ਨਹੀਂ ਹੋਈ। ਖਾਲੀ ਮੈਦਾਨ ਕਾਹਦਾ ਪਿਆ ਸੀ? ਕਦੇ ਸੋਚਿਆ ਤੁਸੀਂ? ਸੋਚੋਗੇ ਪਤਾ ਲੱਗੂਗਾ। ਬੜੇ ਸਾਰੇ ਗਾਣੇ ਆ ਰਹੇ ਆ, ਬੜੇ ਸਾਰੇ ਜਿਹੜੇ ਸਿੰਗਰ ਆ ਉਹਨਾਂ ਦੇ ਪਹਿਰਾਵੇ ਵੇਖ ਲਓ। ਪਹਿਲਾਂ ਆਪਾਂ ਖੁਦ ਵੇਖੀਏ ਕਿ ਆਪਾਂ ਕੀ ਕਰਨਾ ਚਾਹੁੰਦੇ ਆ। ਉਹ ਬੰਦੇ ਵੀ ਦੱਸ ਰਹੇ ਆ ਕਿ ਗੰਦ ਪੈ ਰਿਹਾ ਜਿਹੜੇ ਟਰੈਕਟਰਾਂ ਤੇ ਉਹੋ ਜਿਹੇ ਗਾਣੇ ਲਾਉਂਦੇ ਆ। ਗੰਦ ਪਾਉਣ ਦੇ ਢੰਗ ਆ, ਕੋਈ ਕਿਵੇਂ ਪਾ ਰਿਹਾ, ਕੋਈ ਕਿਵੇਂ ਪਾ ਰਿਹਾ, ਕੋਈ ਕਿਵੇਂ ਪਾ ਰਿਹਾ। ਤੇ ਹੁਣ ਅਸਲ ਗੱਲ ਦੱਸਦਾ ਕਿ ਹੋ ਕਿਉਂ ਰਿਹਾ। ਸਭ ਤੋਂ ਵੱਡੀ ਗੱਲ ਇਹ ਆ ਕਿ ਲੋਕਾਂ ਦਾ ਭੇਤ ਪਾਇਆ ਹੋਇਆ ਲੀਡਰਾਂ ਨੇ, ਲੀਡਰਾਂ ਨੇ ਭੇਤ ਪਾਇਆ ਹੋਇਆ, ਤੁਹਾਡਾ ਕਲਾਕਾਰਾਂ ਨੇ ਭੇਤ ਪਾਇਆ ਹੋਇਆ।
ਤੁਹਾਡਾ ਪੇ ਜਿਹੜਾ ਭੇਤ ਆ ਉਹ ਉਹਨਾਂ ਬੰਦਿਆਂ ਨੇ ਪਾਇਆ ਹੋਇਆ ਜਿਹੜੇ ਤੁਹਾਨੂੰ ਜਾਂਚ ਜਾਂਚੀ ਪੜਤਾਲ ਕਰੀ ਖੜੇ ਆ। ਲੀਡਰਾਂ ਨੇ ਭੇਤ ਪਾਇਆ ਹੋਇਆ ਕਿ ਇਹ ਫ੍ਰੀ ਦੀਆਂ ਸਹੂਲਤਾਂ ਤੇ ਚੱਲਦੇ ਆ ਤੇ ਜਿਹੜੇ ਦੂਜੇ ਲੀਡਰ ਉਹਨਾਂ ਦੀ ਨਿੰਦਿਆ ਤੇ ਚੱਲਦੇ ਆ ਤੇ ਤਾੜੀਆਂ ਮਾਰਦੇ ਆ। ਤਾਂ ਤੁਹਾਡੇ ਕੋਲ ਨਿੰਦਿਆ ਕਰਦੇ ਆ, ਤੁਹਾਡੀਆਂ ਸਹੂਲਤਾਂ ਦੱਸਦੇ ਆ, ਹਾਲਾਂਕਿ ਸਹੂਲਤਾਂ ਤੁਹਾਨੂੰ ਮਾਰਨ ਵਾਸਤੇ ਹੀ ਆ, ਪਰ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਜਿਹੜੇ ਕਲਾਕਾਰ ਆ ਉਹ ਗਾਣਾ ਗਾਉਂਦੇ ਆ, ਪਾਣੀਆਂ ਦੇ ਮਸਲਿਆਂ ਤੇ ਬੋਲਦਾ ਨਹੀਂ ਕੋਈ, ਜਿਵੇਂ ਆਪਣਾ ਹੀ ਨਹੀਂ। ਤੇ ਜਿਨ੍ਹਾਂ ਨੇ ਪਾਣੀ ਦੇ ਮਸਲਿਆਂ ਤੇ ਗੱਲਾਂ ਠੱਪ ਕੀਤੀਆਂ ਹੁੰਦੀਆਂ, ਪੁਲਿਸਾਂ ਲਾਈਆਂ ਹੁੰਦੀਆਂ, ਤਿੰਨ ਦਸੰਬਰ ਨੂੰ ਲੋਕ ਪੰਜਾਬ ਦੇ ਰੋਕੇ ਹੁੰਦੇ ਆ, ਉਹਨਾਂ ਦੇ ਘਰਾਂ 'ਚ ਜਾ ਕੇ ਅਖਾੜੇ ਲਾਉਂਦੇ ਆ, ਉਹਨਾਂ ਦੇ ਨਾਲ ਨੱਚਦੇ ਆ। ਉਹ ਕਹਿੰਦਾ ਜੀ ਉਹ ਸਿਰਫ ਤੁਹਾਡਾ ਭੇਤ ਪਾਇਆ ਗਿਆ ਕਿ ਲੋਕ ਹੁਣ ਕੀ ਸੁਣਨਾ ਚਾਹ ਰਹੇ ਆ। ਤਾਂ ਜੇ ਗੱਲ ਕਰੀਏ ਜਿਹੜੇ ਆ ਫੇਸਬੁੱਕਾਂ ਤੇ ਗੰਦ ਪਾ ਰਹੇ ਆ, ਉਹਨਾਂ ਨੂੰ ਪਤਾ ਚੰਗਾ ਇਹ ਵੇਂਹਦੇ ਨਹੀਂਗੇ ਤੇ ਮੰਦਾ ਗਾਓ। ਜਿਹੜੇ ਕਲਾਕਾਰ ਉਹ ਕਹਿੰਦੇ ਵੀ ਚੰਗਾ ਇਹ ਸੁਣਦੇ ਨਹੀਂ, ਮੰਦਾ ਗਾਓ। ਕਈ ਗਾਣਿਆਂ ਦੀਆਂ ਚੰਗੀਆਂ ਵੀਡੀਓ ਪਈਆਂ, ਜਿਹੜੇ ਆ ਕਈ ਸੂਫੀ ਕਲਾਕਾਰ ਆ ਉਹਨਾਂ ਦੀਆਂ ਵੀਡੀਓ ਵੇਖੀਆਂ ਗਾਣਿਆਂ ਦੀਆਂ ਨਹੀਂ ਵੇਖੀਆਂ। ਜਿਹੜੇ ਉਹ ਗੰਦੇ ਪਿੱਲੇ ਜੇ ਗਾਣੇ ਉਹਨਾਂ ਦੀਆਂ ਵੀਡੀਓ ਆ ਜਿਹੜੀਆਂ ਮਿਲੀਅਨ ਦੇ ਵਿੱਚ, ਕਰੋੜਾਂ ਦੇ ਵਿੱਚ ਵਿਊ ਪਾਏ ਪਏ ਹੁੰਦੇ, ਕਿਹਨੇ ਕੀਤੇ ਆ? ਉਹ ਥੱਲੇ ਕਮੈਂਟ ਕਿਹਨੇ ਕੀਤੇ ਆ, ਲਾਈਕ ਕਿਹਨੇ ਕੀਤੇ, ਉਹ ਤੁਸੀਂ ਕੀਤੇ ਆ। ਤਾਂ ਫਿਰ ਇੱਕ ਇਨਸਾਨ ਨੂੰ ਨਾ ਕਹੋ, ਉਹਦੇ ਵਿੱਚ ਤੁਹਾਡਾ ਪੂਰਾ ਹਿੱਸਾ ਮਾੜਾ ਚੰਗਾ ਕਹਿਣ ਦਾ। ਹੁਣ ਉਹ ਅਸਲ ਤੇ ਕਲੀਅਰ ਗੱਲ ਤੇ ਜਿਹੜੀਆਂ ਜਿਵੇਂ ਕੋਈ ਕੁੜੀਆਂ ਸਟੇਜਾਂ ਤੇ ਨੱਚ ਕੇ ਆਪਦਾ ਘਰ ਚਲਾਉਂਦੀਆਂ, ਆਰਕੈਸਟਰਾ ਵਾਲੀਆਂ ਕਹਿ ਲਓ ਚਾਹੇ ਕੁਛ ਕਹਿ ਲਓ, ਤਾਂ ਥੱਲੇ ਉੱਥੇ ਲਿਖਿਆ ਪਿਆ ਹੁੰਦਾ ਕੰਜਰਪੁਣਾ ਖੋਲਿਆ, ਕੰਜਰਪੁਣਾ ਖੋਲਿਆ, ਕੰਜਰਪੁਣਾ ਖੋਲਿਆ। ਤੁਹਾਨੂੰ ਇਸ ਗੱਲ ਦਾ ਰੱਤਾ ਭਰ ਵੀ ਪਤਾ ਨਹੀਂਗਾ ਕਿ ਜਿਨ੍ਹਾਂ ਦੇ ਘਰਾਂ ਦੇ ਹਾਲਾਤ ਮਾੜੇ ਹੋ ਜਾਂਦੇ ਆ, ਉਹ ਧੀਆਂ ਭੈਣਾਂ ਜਾ ਕੇ ਸਟੇਜਾਂ ਤੇ ਨੱਚਦੀਆਂ, ਉਹ ਸਿਰਫ ਨੱਚਦੀਆਂ ਹੀ ਆ। ਤੇ ਜਿਹੜੇ ਨਾਲ ਜਾ ਕੇ ਠੁਮਕੇ ਲਾਉਣ ਵਾਲੇ ਆ, ਜਿਹੜੇ ਨੰਬਰਾਂ ਦੇ ਇਸ਼ਾਰੇ ਕਰਨ ਵਾਲੇ ਆ, ਉਹ ਤੁਹਾਡੇ ਹੀ ਚਾਚੇ ਤਾਇਆਂ ਦੇ ਪੁੱਤ, ਤੁਹਾਡੇ ਹੀ ਬਾਪੂ ਬੇਬੇ ਹੁੰਦੇ। ਦੱਸੋ ਉਹਨਾਂ ਨੂੰ ਰੋਕੋ, ਕੌਣ ਰੋਕੂਗਾ? ਆਪਾਂ ਵਿਖਾਉਣ ਵਾਲੇ ਨੂੰ ਮਾੜਾ ਨਾ ਕਹੋ, ਵੇਖਣ ਵਾਲਾ ਮਾੜਾ। ਜਦੋਂ ਕੋਈ ਵੇਖੂਗਾ ਹੀ ਨਹੀਂ। ਜਿਸ ਕਿਸੇ ਪਾਰਟੀ ਤੇ ਗੱਲ ਲਾ ਲਓ, ਕਿਸੇ ਨੇ ਵੋਟ ਨਹੀਂ ਪਾਈ, ਉਹ ਜਿੱਤੇ ਕਿਵੇਂ? ਇਹ ਸਮਝੋ ਗੱਲ ਨੂੰ। ਉਹ ਮਜਬੂਰੀ ਉਹਨਾਂ ਦੀ ਨੱਚਣਾ ਕੁੱਦਣਾ ਨਹੀਂ, ਕਿਸੇ ਦਾ ਦਿਲ ਨਹੀਂ ਕਰਦਾ ਤੁਹਾਡੇ ਸਾਹਮਣੇ ਆ ਕੇ ਨੱਚੀ ਜਾਵੇ। ਕੋਈ ਕਿਸੇ ਦੇ ਸਾਹਮਣੇ ਰੋਂਦਾ ਨਹੀਂ, ਦੁਖੀ ਹੋਇਆ ਰੋਂਦਾ। ਕੋਈ ਕਿਸੇ ਦੇ ਸਾਹਮਣੇ ਹੱਸਦਾ ਨਹੀਂ, ਜਦੋਂ ਖੁਸ਼ ਹੁੰਦਾ ਉਦੋਂ ਹੱਸਦਾ ਉਹ। ਇਹ ਸਿਆਣਿਆਂ ਦੀ ਕਹਾਵਤ ਸੀ, ਜਦੋਂ ਮੈਂ ਗੱਲ ਜ਼ਰੂਰ ਕਹੂੰਗਾ, ਬੰਦਾ ਕਦੇ ਵੀ ਮੁਸ਼ਕ ਵਾਲੇ ਥਾਂ ਤੇ ਨਹੀਂ ਜਾਂਦਾ, ਪਰ ਜਦੋਂ ਉਹਦਾ ਬਾਥਰੂਮ ਜ਼ੋਰ ਹੋ ਜੇ, ਸਭ ਤੋਂ ਪਹਿਲਾਂ ਉਹ ਬਾਥਰੂਮ 'ਚ ਪਾਈਦਾ। ਆਪਾਂ ਵੇਖਿਆ ਹੀ ਨਾ ਸ਼ਹਿਰ ਬਾਜ਼ਾਰਾਂ 'ਚ ਕਿੰਨੀ ਗੰਦਗੀ ਵਾਲੀ ਥਾਂ ਤੇ ਆਪਾਂ ਬਾਥਰੂਮ ਕਰਦੇ ਹਾਂ, ਕਿੱਡਾ ਗੰਦਾ ਮੁਸ਼ਕ ਆਇਆ ਪਿਆ ਹੁੰਦਾ, ਉਹ ਮਜਬੂਰੀ ਬਣ ਜਾਂਦੀ ਹੈ। ਤਾਂ ਕਿਸੇ ਦੀ ਨੱਚਣਾ ਕੁੱਦਣਾ ਮਜਬੂਰੀ ਆ। ਉਦੋਂ ਬਾਅਦ ਜਿਹੜੀ ਆ ਕੁੜੀ ਕਮਲ ਆ, ਮੈਂ ਫਿਰ ਕਹਿੰਦਾ ਮੈਂ ਸਪੋਰਟ ਨਹੀਂ ਕਰ ਰਿਹਾ, ਮੈਨੂੰ ਕੀ ਲੋੜ ਆ ਸਪੋਰਟ ਕਰਨ ਦੀ, ਪਰ ਮੈਂ ਲੋਕਾਂ ਨੂੰ ਗੱਲਾਂ ਦੇ ਜਵਾਬ ਦੇ ਰਿਹਾ ਕਿ ਸੋਚੀਏ ਕਿ ਗਲਤ ਹੈ ਕੌਣ ਅਸਲ ਦੇ ਵਿੱਚ।
ਫੋਲੋ ਕਰਨ ਵਾਲੇ ਉਹ ਇੱਕ ਕੱਲੀ ਸੀ ਤੇ ਉਹਨੂੰ ਚਾਰ ਲੱਖ ਜਣਿਆਂ ਨੇ ਫੋਲੋ ਕੀਤਾ, ਚਾਰ ਲੱਖ ਉਹਦੇ ਨਾਲ ਦੇ ਹੀ ਆ। ਉਹਦਾ ਕਤਲ ਕੌਣ ਕਰੂ ਉਹਨਾਂ ਦਾ? ਤਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਜਾਂਚ ਕਰੋ। ਤਾਂ ਜਦੋਂ ਚੰਗੇ ਪਾਸੇ ਆਪਾਂ ਕਹਿ ਲਈਏ ਕੋਈ ਰੱਬ ਦਾ ਨਾਂ ਜਪ ਰਿਹਾ, ਥੱਲੇ ਗਲਤ ਬੰਦਾ ਲਿਖਿਆ ਪਿਆ ਹੁੰਦਾ, ਫਿਰ ਅਗਲੇ ਨੇ ਬਾਈ ਕਹਿੰਦਾ ਪੇਜ ਚਲਾਓ, ਆਪਾਂ ਪੈਸਾ ਕਮਾਈਏ, ਘਰੇ ਪੈਸਾ ਨਹੀਂ ਹੈਗਾ। ਤੁਹਾਨੂੰ ਯਾਦ ਹੋਣਾ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਕਿਸੇ ਉਹ ਕੁੜੀ ਨੇ ਵੀਡੀਓ ਪਾਈ ਸੀ ਤੇ ਮੈਂ ਉਹ ਕਲਿੱਪ ਵੇਖੀ ਸੀ ਕਿ ਮੈਨੂੰ ਕਿਸੇ ਨੇ ਫੋਨ ਕੀਤਾ ਕਿ ਫਰਿੱਜ ਚੱਕ ਲਾ, ਤੇ ਬਾਅਦ ਦੇ ਵਿੱਚ ਕਹਿੰਦੇ ਮੈਨੂੰ ਇੱਕ ਰਾਤ ਵਾਸਤੇ ਸੱਦ ਲਿਆ ਸੀ, ਬੁਲਾਇਆ ਸੀ, ਪਈ ਹੋਊਗੀ ਪਤਾ ਨਹੀਂ ਇਸ ਤਰ੍ਹਾਂ ਦੀ ਗੱਲ। ਜਨਾਬ ਕੌਣ ਕਹਿ ਰਿਹਾ? ਜਿਹੜੇ ਆ ਸਾਡੇ ਦੇਸ਼ ਦੇ ਵਿੱਚ ਦੇਹ ਵਪਾਰ ਦੇ ਧੰਦੇ ਹੋ ਰਹੇ ਆ, ਕਿਵੇਂ ਹੋ ਰਹੇ ਆ? ਕੋਈ ਸ਼ੌਂਕ ਪ੍ਰਤੀ ਹੋ ਰਹੇ ਆ, ਮਜਬੂਰੀਆਂ ਪ੍ਰਤੀ ਹੋ ਰਹੇ ਆ। ਬੜੇ ਮੈਨੂੰ ਕਹਿੰਦੇ ਹੁੰਦੇ ਯਾਰ ਜਿਹੜੇ ਆਰਕੈਸਟਰਾਂ ਵਾਲੇ ਆ, ਕੁੜੀਆਂ ਜਿਹੜੀਆਂ ਨੱਚ ਕੁੱਦ ਕੇ ਐਂ ਕਰਦੀਆਂ, ਉਹਨਾਂ ਨੂੰ ਕਹੋਗਾ ਕੁਛ? ਮੈਂ ਕਹਾਂ ਕਿ ਜਿੱਦੇ ਮੈਂ ਉਹਨਾਂ ਨੂੰ ਕੋਈ ਤੀਹ ਹਜ਼ਾਰ ਦੀ ਨੌਕਰੀ ਦੇਣ ਵਾਲਾ ਹੋ ਗਿਆ, ਉਦੋਂ ਮੈਂ ਰੋਕ ਲੂੰਗਾ।